ਅੱਜ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਹੈ, ਰਾਤ ਦੇ ਅੱਠ ਵਜੇ। ਧੁੰਦ ਕਾਫੀ ਇਲਾਕੇ 'ਚ ਪੈ ਗਈ ਹੈ ਤੇ ਪੰਦਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਅਲੱਗ-ਅਲੱਗ ਹਿੱਸੇ ਧੁੰਦ ਰਹੇਗੀ। ਜਿਹੜਾ ਮੌਜੂਦਾ ਸਿਸਟਮ ਹੈ, ਇਹ ਸਿਸਟਮ ਦੇ ਕਰਕੇ ਬੱਦਲਵਾਈ ਆਈ ਸੀ, ਧੁੰਦ ਆਈ ਸੀਗੀ ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿਨ ਦੇ ਵੇਲੇ ਵੀ ਤਾਪਮਾਨ ਥੋੜ੍ਹੀ ਡਿੱਗ ਪਈ ਸੀਗੀ, ਜਿਹਦੇ ਕਰਕੇ ਆਮ ਲੋਕਾਂ ਨੂੰ ਵੀ ਠੰਡ ਮਹਿਸੂਸ ਹੋਣ ਲੱਗ ਪਈ ਸੀ। ਅੱਠ ਵਜੇ ਨੂੰ ਧੁੱਪ ਨਿਕਲ ਆਉਂਦੀ ਸੀ, ਤਾਂ ਧੁੱਪ ਨਿਕਲਣ ਕਰਕੇ ਜਿਹੜਾ ਰਾਤ ਦਾ ਤਾਪਮਾਨ ਤਿੰਨ ਡਿਗਰੀ ਤੇ ਗਿਆ ਸੀਗਾ, ਅੱਠ ਵਜੇ ਉੱਠਣ ਵਾਲੇ ਬੰਦੇ ਨੂੰ ਉਹ ਮਹਿਸੂਸ ਨਹੀਂ ਹੁੰਦਾ ਸੀਗਾ। ਉਹਨੂੰ ਇਹ ਲੱਗਦਾ ਸੀਗਾ ਕਿ ਗਰਮੀ ਪੈ ਰਹੀ, ਤਾਂ ਠੰਡ ਨਹੀਂ ਹੋ ਰਹੀ। ਲੇਕਿਨ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਬੱਦਲਵਾਈ ਤੇ ਧੁੰਦ ਨੇ ਠੰਡ ਦਾ ਅਹਿਸਾਸ ਕਰਵਾਤਾ। ਹੁਣ ਜਿਵੇਂ ਹੀ ਹਵਾ ਦਾ ਰੁਖ ਬਦਲੇਗਾ, ਹਵਾ ਤੇਜ਼ ਹੋਏਗੀ, ਹਵਾ ਹੋਊਗੀ ਵੀਹ ਤੋਂ ਤੀਹ ਕਿਲੋਮੀਟਰ ਪ੍ਰਤੀ ਘੰਟੇ ਸਪੀਡ ਤੇ ਜਾਏਗੀ, ਤਾਂ ਉਹਦੇ ਨਾਲ ਧੁੰਦ ਚੱਕੀ ਜਾਊਗੀ, ਧੁੰਦ ਘਟ ਜੂਗੀ। ਕੇਵਲ ਸਵੇਰ ਦੇ ਟਾਈਮ ਕੁਝ ਪਾਕਟ ਦੇ ਵਿੱਚ ਧੁੰਦ ਦਿਖਾਈ ਦੇਵੇਗੀ। ਆਪਣਾ ਤੁਸੀਂ ਕਹਿ ਲਓ ਕਿ ਪੰਦਰਾਂ ਜਿਵੇਂ ਜਿਵੇਂ ਅੱਗੇ ਗੁਜ਼ਰੇਗਾ, ਫਿਰ ਸੋਲਾਂ ਦਸੰਬਰ ਦੇ ਨੇੜੇ ਇਹ ਚੀਜ਼ਾਂ ਵਾਪਰਨਗੀਆਂ। ਸਤਾਰਾਂ ਦਸੰਬਰ ਤੋਂ ਫਿਰ ਇੱਕ ਕਮਜ਼ੋਰ ਪੱਛਮੀ ਡਿਸਟਰਬੈਂਸ ਹੋਏਗਾ, ਫਿਰ ਉਹਦੇ ਨਾਲ ਤਾਪਮਾਨ ਵਧਣਗੇ। ਇੱਕ ਵਾਰੀ ਹੁਣ ਤਾਪਮਾਨ ਘਟੇਗਾ, ਠੀਕ? ਜੇ ਤਾਪਮਾਨ ਘਟੇਗਾ ਤੇ ਉਹਦੇ ਨਾਲ ਫਿਰ ਕਿਤੇ ਮਾੜਾ ਮੋਟਾ ਕੋਹਰਾ ਜਿਹੜਾ ਹੈਗਾ ਉਹ ਪੈ ਸਕਦਾ ਹੈ। ਜਾਂ ਜਿਹੜੀ ਸੰਭਾਵਨਾ ਸੀ ਕਿ ਪੰਜਾਬ 'ਚ ਵਰਖਾ ਹੋ ਸਕਦੀ ਹੈ, ਉਹ ਸੰਭਾਵਨਾ ਹੁਣ ਭਾਰਤੀ ਮੌਸਮ ਵਿਭਾਗ ਨੇ ਕਾਫੀ ਘੱਟ ਕਰਤੀ ਹੈ। ਤਾਂ ਇਹ ਕਮਜ਼ੋਰ ਪੱਛਮੀ ਡਿਸਟਰਬੈਂਸ ਹੈ, ਤਾਂ ਇਹਦੇ ਕਰਕੇ ਜੋ ਵੀਹ ਇੱਕੀ ਦੇ ਨੇੜੇ ਵਰਖਾ ਦੀ ਸੰਭਾਵਨਾ ਸੀ ਉਹ ਕਾਫੀ ਘਟ ਗਈ ਹੈ। ਹਾਂ, ਤੇਈ ਦੇ ਨੇੜੇ ਕੁਝ ਹਿੱਸਿਆਂ ਦੇ ਵਿੱਚ ਵਰਖਾ ਦੀ ਸੰਭਾਵਨਾ ਬਣਦੀ ਹੈ, ਪਰੰਤੂ ਉਹਨੂੰ ਵੀ ਅਸੀਂ ਹਜੇ ਤੀਕ ਨਾ ਹੀ ਸਮਝੀਏ। ਤਾਂ ਜਿਵੇਂ ਹੀ ਇਹਦੇ ਬਾਰੇ ਭਾਰਤੀ ਮੌਸਮ ਵਿਭਾਗ ਕੋਈ ਹੋਰ ਅਪਡੇਟ ਜਾਰੀ ਕਰਦਾ ਤਾਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਤਾਂ ਮੇਰੀ ਬੇਨਤੀ ਹੈ ਕਿ ਜਿਸ ਇਲਾਕੇ ਦੇ ਵਿੱਚ ਕਣਕਾਂ ਪਾਣੀ ਮੰਗ ਰਹੀਆਂ, ਤਾਂ ਉੱਥੇ ਤੁਸੀਂ ਆਪਣਾ ਲੋਕਲ ਮੌਸਮ ਦੇਖ ਕੇ ਪਾਣੀ ਲਾਉਣ ਨੂੰ ਤਰਜੀਹ ਦਿਓ। ਜਿਹੜੇ ਵੀ ਸਪਰੇਅ ਕਰ ਰਹੇ ਹੋ, ਆਪਣਾ ਸਪਰੇਅ ਕਰਨ। ਤੇ ਇਹ ਹੁਣ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਜੋ ਜਾਣਕਾਰੀ ਹੈ ਤੁਹਾਨੂੰ ਦੱਸੀ ਗਈ ਹੈ ਕਿ ਜੋ ਸਾਨੂੰ ਇੱਥੇ ਵਰਖਾ ਦੀ ਸੰਭਾਵਨਾ ਲੱਗ ਰਹੀ ਸੀ ਉਹ ਕਾਫੀ ਘਟ ਚੁੱਕੀ ਹੈ, ਉਹ ਵਰਖਾ ਦੀ ਸੰਭਾਵਨਾ ਨੂੰ ਕਾਫੀ ਘਟ ਗਈ ਹੈ। ਭਾਰਤੀ ਮੌਸਮ ਵਿਭਾਗ ਨਵੀਂ ਦਿੱਲੀ, ਭਾਰਤੀ ਮੌਸਮ ਵਿਭਾਗ ਚੰਡੀਗੜ੍ਹ, ਭਾਰਤੀ ਮੌਸਮ ਵਿਭਾਗ ਜੈਪੁਰ, ਭਾਰਤੀ ਮੌਸਮ ਵਿਭਾਗ ਸ਼ਿਮਲਾ, ਭਾਰਤੀ ਮੌਸਮ ਵਿਭਾਗ ਲਖਨਊ, ਇਹਨਾਂ ਸਾਰਿਆਂ ਹੀ ਦੇ ਅਨੁਸਾਰ।